ਪੰਜਾਬ ਬੰਬਾਂ ਨੂੰ ਲੈ ਕੇ ਜੋ ਪ੍ਰਤਾਪ ਬਾਜਵਾ ਨੇ ਬਿਆਨ ਦਿੱਤਾ, ਉਸ ਦੇ ਉੱਤੇ ਲਗਾਤਾਰ ਸਿਆਸਤ ਵੀ ਭਖਦੀ ਹੋਈ ਨਜ਼ਰ ਆ ਰਹੀ ਹੈ ਤੇ ਜਿਸ ਤੋਂ ਬਾਅਦ ਉੱਥੇ ਹੀ ਆਮ ਆਦਮੀ ਪਾਰਟੀ ਲਗਾਤਾਰ ਕਾਂਗਰਸ ਪਾਰਟੀ ਦੇ ਉੱਤੇ ਕਈ ਸਵਾਲ ਖੜੇ ਕਰਦੀ ਹੋਈ ਨਜ਼ਰ ਆ ਰਹੀ ਹੈ ਤੇ ਉੱਥੇ ਹੀ ਸਿੱਧੇ ਤੇ ਖੁੱਲੇ ਚੈਲੰਜ ਵੀ ਕੀਤੇ ਜਾ ਰਹੇ ਨੇ। ਤੇ ਦੱਸ ਦਈਏ ਕਿ ਮੰਤਰੀ ਅਮਨ ਅਰੋੜਾ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਕਾਂਗਰਸ ਪਾਰਟੀ ਦੇ ਉੱਤੇ ਕੁਝ ਤਿੱਖੇ ਨਿਸ਼ਾਨੇ ਸਾਧੇ ਨੇ ਤੇ ਜਿਸ ਦੇ ਤਹਿਤ ਉਹਨਾਂ ਦਾ ਕਹਿਣਾ ਹੈ ਕਿ ਪ੍ਰਤਾਪ ਬਾਜਵਾ ਨੂੰ ਇਹ ਦੱਸਣਾ ਪਵੇਗਾ ਕਿ ਇਹ ਉਹਨਾਂ ਨੂੰ ਜਾਣਕਾਰੀ ਕਿੱਥੋਂ ਮਿਲੀ ਤੇ ਜੇਕਰ ਉਹ ਕਹਿੰਦੇ ਨੇ ਕਿ ਮੈਨੂੰ ਇਹ ਜਾਣਕਾਰੀ ਇੱਕ ਅਖਬਾਰ ਤੋਂ ਮਿਲੀ, ਤਾਂ ਉਹਨਾਂ ਨੂੰ ਇਹ ਵੀ ਦੱਸਣਾ ਪਵੇਗਾ ਕਿ ਇਹ ਕਿਹੜਾ ਅਖਬਾਰ ਹੈ। ਤੇ ਜਿਸ ਤੋਂ ਬਾਅਦ ਹੁਣ ਪ੍ਰਤਾਪ ਬਾਜਵਾ ਨੂੰ ਲੈ ਕੇ ਲਗਾਤਾਰ ਇਹ ਵਿਵਾਦ ਭਖਦਾ ਹੋਇਆ ਨਜ਼ਰ ਆ ਰਿਹਾ ਹੈ ਤੇ ਦੂਜੇ ਪਾਸੇ ਉਹਨਾਂ ਦਾ ਕਹਿਣਾ ਹੈ ਕਿ ਕਾਂਗਰਸ ਪਾਰਟੀ ਨੂੰ ਸਟੈਂਡ ਲੈਣਾ ਚਾਹੀਦਾ ਹੈ, ਅਜਿਹੇ ਅਹੁਦਿਆਂ ਦੇ ਉੱਤੇ ਅਜਿਹੇ ਲੀਡਰਾਂ ਨੂੰ ਨਹੀਂ ਰੱਖਣਾ ਚਾਹੀਦਾ। ਤੇ ਜਿਸ ਤੋਂ ਬਾਅਦ ਪ੍ਰਤਾਪ ਬਾਜਵਾ ਦੇ ਉੱਤੇ ਕਈ ਸਵਾਲ ਹੈ ਜਿਹੜੇ ਕਿ ਹੁਣ ਅਮਨ ਅਰੋੜਾ ਦੇ ਵੱਲੋਂ ਖੜੇ ਕਰ ਦਿੱਤੇ ਨੇ, ਤਿੱਖੇ ਨਿਸ਼ਾਨੇ ਤੱਕ ਸਾਧੇ ਜਾ ਰਹੇ ਨੇ। ਤੇ ਆਓ ਤੁਹਾਨੂੰ ਸੁਣਾਉਂਦੇ ਹਾਂ ਪਹਿਲਾਂ ਅਮਨ ਅਰੋੜਾ ਦਾ ਪ੍ਰਤਾਪ ਬਾਜਵਾ ਦੇ ਇਸ ਮੁੱਦੇ ਨੂੰ ਲੈ ਕੇ ਹੋਰ ਕੀ ਕੁਝ ਕਹਿਣਾ ਹੈ।
ਵਾਲੇ ਦੌਰ ਤੇ ਉਹਨਾਂ ਜਾਨਾਂ ਦੀ ਵੀ ਪਰਵਾਹ ਨਾ ਕਰਦੇ ਹੋਏ, ਮਾਹੌਲ ਚਾਹੇ ਵਿਗੜ ਜੇ ਪਰ ਸਾਡੀ ਰਾਜਨੀਤਿਕ ਰੋਟੀ ਸਿੱਕਦੀ ਰਹੇ, ਇਹੋ ਜਿਹੀ ਹਲਕੀ ਰਾਜਨੀਤੀ ਦੇ ਵਿੱਚ ਕੁਝ ਲੋਕ ਪਏ ਹੋਏ ਨੇ। ਮੇਰਾ ਮਕਸਦ ਰੈਫਰੈਂਸ ਜੋ ਪਿਛਲੇ ਦਿਨਾਂ ਦੇ ਵਿੱਚ ਪ੍ਰਕਰਨ ਸ਼ੁਰੂ ਹੋਇਆ, ਸਰਦਾਰ ਪ੍ਰਤਾਪ ਸਿੰਘ ਜੀ ਬਾਜਵਾ ਸਾਹਿਬ ਸਤਿਕਾਰਯੋਗ ਲੀਡਰ ਆਫ ਆਪੋਜੀਸ਼ਨ, ਉਹ ਜੋ ਉਹਨਾਂ ਨੇ ਟੀਵੀ ਦੇ ਉੱਪਰ ਕਿਹਾ, ਫਿਰ ਕਿਹਾ ਇੰਟੈਲੀਜੈਂਸ ਇਨਪੁਟਸ ਨੇ, ਫਿਰ ਸਾਰਾ ਕੁਝ ਜੋ ਤੁਸੀਂ ਦੇਖੇ ਸਾਰਿਆਂ ਨੇ ਕਵਰ ਕੀਤਾ। ਤੇ ਕੱਲ ਇੱਕ ਉਹਨਾਂ ਦੇ ਕਾਂਗਰਸ ਪਾਰਟੀ ਨੇ ਕਿਹਾ ਔਰ ਮੀਡੀਆ ਦੇ ਵਿੱਚ ਵੀ ਇਹ ਚੱਲਿਆ ਕਿ ਜੀ ਬਾਜਵਾ ਨੂੰ ਬਹੁਤ ਵੱਡੀ ਰਾਹਤ। ਦੇਖੋ, ਆਹ ਕੋਰਟ ਦਾ ਆਰਡਰ ਹੈ। ਵੈਸੇ ਤਾਂ ਜਿਹੜਾ ਮੈਟਰ ਸਬਜੂਡਿਸ ਹੈ, ਅਸੀਂ ਕੋਰਟ ਦਾ ਜੋ ਵੀ ਹੁਕਮ ਸੀ, ਹੈ ਜਾਂ ਅੱਗੇ ਨੂੰ ਹੋਊਗਾ, ਸਾਡੇ ਲਈ ਸਤਿਕਾਰਯੋਗ ਹੈ। ਆਨਰੇਬਲ ਕੋਰਟ, ਉਹਨਾਂ ਦਾ ਹੁਕਮ ਸਿਰ ਮੱਥੇ ਪ੍ਰਵਾਨ ਹੋਊਗਾ। ਪਰ ਇਸ ਆਰਡਰ ਦੇ ਵਿੱਚ ਵੀ ਆਨਰੇਬਲ ਹਾਈ ਕੋਰਟ ਨੇ ਉਹਨਾਂ ਨੂੰ ਕਲੀਅਰ ਕੱਟ ਡਾਇਰੈਕਸ਼ਨਸ ਨੇ ਜਿਹੜੀਆਂ ਉਹ ਦਿੱਤੀਆਂ ਨੇ ਕਿ ਜਦੋਂ ਵੀ ਕੋਈ ਇਨਵੈਸਟੀਗੇਸ਼ਨ ਏਜੰਸੀ ਯਾਨੀ ਕਿ ਪੁਲਿਸ ਤੁਹਾਨੂੰ ਬੁਲਾਏਗੀ ਤਾਂ ਤੁਸੀਂ ਸਹਿਯੋਗ ਕਰਨਾ ਹੈ ਔਰ ਕਿਸੇ ਵੀ ਤਰ੍ਹਾਂ ਦੀ ਤੁਸੀਂ ਬਿਆਨਬਾਜ਼ੀ ਨਹੀਂ ਕਰਨੀ ਹੈਗੀ। ਬਾਜਵਾ ਸਾਹਿਬ, ਆਹੀ ਤਾਂ ਅਸੀਂ ਕਹਿ ਰਹੇ ਸੀਗੇ। ਤੇ ਇਹ ਇੰਨਾ ਕੁ ਰਿਲੀਫ ਵੀ ਬਾਜਵਾ ਸਾਹਿਬ ਨੂੰ ਕਿੰਨਾ ਤੱਥਾਂ ਦੇ ਉੱਪਰ ਮਿਲਿਆ? ਉਹ ਇਸ ਤੱਥ ਦੇ ਉੱਪਰ ਮਿਲਿਆ ਕਿ ਉਹਨਾਂ ਨੇ ਕਿਹਾ, ਉਹਨਾਂ ਦੀ ਪਟੀਸ਼ਨ ਹੀ ਇਹ ਸੀਗੀ, ਉਹਨਾਂ ਦੀ ਪ੍ਰੇਅਰ ਹੀ ਇਹ ਸੀਗੀ ਕਿ ਜੀ ਮੈਂ ਤਾਂ ਇਹ ਜਿਹੜੀ ਗੱਲ ਕਹੀ ਹੈ, ਇਹ 9 ਅਪ੍ਰੈਲ ਦੇ ਦੈਨਿਕ ਭਾਸਕਰ ਦੇ ਵਿੱਚ ਛਪੀ ਹੋਈ ਸੀਗੀ ਕਿ 55 ਗ੍ਰੇਡ ਆਏ ਨੇ, ਪਰ ਗ੍ਰਨੇਡ ਆਏ ਨੇ, ਕੁਝ ਚੱਲ ਗਏ ਤੇ ਕੁਝ ਚੱਲਣੇ ਰਹਿੰਦੇ ਨੇ। ਕਹਿੰਦੇ ਜੀ ਮੈਂ ਤਾਂ ਖਬਰ ਤੋਂ ਪੜ੍ਹ ਕੇ ਮੈਂ ਕਹਤਾ।
ਤੇ ਜਦੋਂ ਇਹ ਬਿਆਨ ਦਿੱਤਾ ਸੀਗਾ ਬਾਜਵਾ ਸਾਹਿਬ, ਉਦੋਂ ਕਹਿ ਰਹੇ ਸੀਗੇ ਕਿ ਜੀ ਮੈਂ ਜੀ 4 ਵਾਰ ਦਾ ਐਮਐਲਏ ਰਹਿ ਲਿਆ, ਮੈਂ ਲੀਡਰ ਆਫ ਆਪੋਜੀਸ਼ਨ ਆ, ਮੈਂ ਰਾਜ ਸਭਾ ਤੇ ਲੋਕ ਸਭਾ ਦਾ ਮੈਂਬਰ ਵੀ ਰਿਹਾ, ਤੇ ਮੇਰੇ ਤਾਂ ਜੀ ਇੰਟੈਲੀਜੈਂਸ ਇਨਪੁਟਸ ਮੇਰੇ ਕੋਲ ਇੰਨੇ ਜ਼ਬਰਦਸਤ ਨੇ ਕਿ ਪੰਜਾਬ ਔਰ ਸੈਂਟਰ ਦੇ ਵਿੱਚ ਵੀ, ਤੇ ਉਹਨਾਂ ਇੰਟੈਲੀਜੈਂਸ ਇਨਪੁਟਸ ਨੇ, ਇਸ ਕਰਕੇ ਮੈਂ ਬੰਦੇ ਦਾ ਨਾਮ ਨਹੀਂ ਦੱਸਦਾ। ਉਹ ਬਾਜਵਾ ਸਾਹਿਬ ਨਾਮ ਦੱਸਣ ਦੀ ਲੋੜ ਹੀ ਉਦੋਂ ਹੀ ਦੱਸ ਦਿੰਦੀ ਵੀ ਦੈਨਿਕ ਭਾਸਕਰ ਹੈ, ਗੱਲ ਹੀ ਮੁੱਕ ਜਾਂਦੀ। ਸੋ ਮੇਰੇ ਕਹਿਣ ਦਾ ਮਤਲਬ ਹੈ ਕਿ ਇੰਨੀ ਹਲਕੇ ਦਰਜੇ ਦੀ ਰਾਜਨੀਤੀ ਮੈਂ ਘੱਟੋ ਘੱਟ ਉਸ ਵਿਅਕਤੀ ਤੋਂ ਜਿਹਨੇ ਸਾਰੀ ਉਮਰ ਰਾਜਨੀਤੀ ਦੇ ਵਿੱਚ ਲਾਈ ਹੋਵੇ, ਇਹ ਮੈਂ ਉਹਨਾਂ ਤੋਂ ਉਮੀਦ ਨਹੀਂ ਰੱਖੀ ਸੀਗੀ। ਸੋ ਇਸੇ ਬਿਆਨ ਦੇ ਉੱਪਰ ਕਿ ਜੀ ਦੈਨਿਕ ਭਾਸਕਰ ਦੀ ਖਬਰ ਸੀਗੀ 9 ਅਪ੍ਰੈਲ ਦੀ, ਕੋਰਟ ਨੇ ਕਹਿਤਾ ਚੱਲ ਠੀਕ ਹੈ ਕੋਈ ਗੱਲ ਨਹੀਂ, ਤੂੰ ਜੋ ਕਹਿਤਾ ਕਹਿਤਾ, ਪਰ ਅੱਗੇ ਨੂੰ ਨਾ ਬੋਲੀ। ਆਹ ਕੋਰਟ ਨੇ ਉਹਨਾਂ ਦੇ ਮੂੰਹ ਤੇ ਇੱਕ ਚਪੇੜ ਮਾਰੀ ਹੈ। ਜੇ ਉੱਥੇ ਇਹ ਸਹੀ ਹੁੰਦੇ ਤੇ ਕੋਰਟ ਦੇ ਵਿੱਚ ਕਹਿੰਦੇ ਜੀ ਕਿ ਮੇਰੇ ਕੋਲ ਤਾਂ ਰੈਲੇਵੈਂਟ ਇਨਪੁਟਸ ਨੇ, ਮੇਰੇ ਕੋਲ ਆਪਣੀ ਇੰਟੈਲੀਜੈਂਸ ਇਨਪੁਟਸ ਨੇ, ਤੇ ਜਾਂ ਤਾਂ ਉੱਥੇ ਨਾਮ ਦੱਸਦੇ ਤੇ ਫਿਰ ਦੇਖਦੇ ਕੋਰਟ ਦਾ ਕੀ ਜਵਾਬ ਆਉਂਦਾ ਇਹਨਾਂ ਨੂੰ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਇਹੋ ਜਿਹੇ ਮੈਂ ਅੱਜ ਮੈਨੂੰ ਇਹ ਪੀਸੀ ਕਰਨ ਦੀ ਕੋਈ ਲੋੜ ਨਹੀਂ ਸੀ। ਸਾਡਾ ਮਕਸਦ, ਸਾਡੀ ਨਹੀਂ ਮੰਨੀ ਉਹਨਾਂ ਨੇ, ਪੰਜਾਬ ਪੁਲਿਸ ਦੀ ਨਹੀਂ ਮੰਨੀ ਕਿ ਭਾਈ ਪੰਜਾਬ ਪੁਲਿਸ ਨੂੰ ਸਹਿਯੋਗ ਕਰ ਲਓ, ਉਹ ਕੋਰਟ ਨੇ ਕਹਿਤਾ ਹੁਣ ਸਹਿਯੋਗ ਕਰਨਾ ਪੈ ਜਾਊਗਾ। ਮੇਰਾ ਮਕਸਦ ਅੱਜ ਸਿਰਫ ਔਰ ਸਿਰਫ ਸਾਰੀ ਦੀ ਸਾਰੀ ਸਮੁੱਚੀ ਪੋਲੀਟੀਕਲ ਲੀਡਰਸ਼ਿਪ ਨੂੰ ਪੰਜਾਬ ਦੀ ਨੂੰ ਮੀਡੀਆ ਦੇ ਜ਼ਰੀਏ ਪੰਜਾਬ ਦੇ 3 ਕਰੋੜ ਲੋਕਾਂ ਨੂੰ ਇਹ ਦੱਸਣ ਦਾ ਸੀਗਾ ਕਿ ਕਿਸ ਤਰੀਕੇ ਦੇ ਨਾਲ ਸਿਰਫ ਆਪਦੀ ਡੁੱਬਦੀ ਖਤਮ ਹੋਈ ਰਾਜਨੀਤੀ ਨੂੰ ਦੇ ਸਾਹ ਚੱਲਦੇ ਰੱਖਣ ਦੇ ਲਈ ਇਹੋ ਜਿਹੇ ਸੀਨੀਅਰ ਲੀਡਰ ਜੋ ਕਿ ਸੰਵਿਧਾਨਿਕ ਅਹੁਦੇ ਦੇ ਉੱਪਰ ਬੈਠੇ ਨੇ ਐਜ਼ ਲੀਡਰ ਆਫ ਆਪੋਜੀਸ਼ਨ, ਕਿੰਨੀ ਹਲਕੀ ਬਿਆਨਬਾਜ਼ੀ ਕੀਤੀ ਚੈਨਲ ਦੇ ਉੱਪਰ ਬੈਠ ਕੇ, ਤੇ ਜਿਹਦੇ ਨਾਲ ਅਫਰਾ ਤਫਰੀ ਹੈ ਜਿਹੜੀ, ਡਰ ਦਾ ਭੈ ਦਾ ਮਾਹੌਲ ਹੈ ਜਿਹੜਾ, ਰਿਊਮਰ ਮੌਂਗਰਿੰਗ ਹੈ ਜਿਹੜੀ, ਉਹ ਸਰਦਾਰ ਬਹਾਦਰ ਸਰਦਾਰ ਪ੍ਰਤਾਪ ਸਿੰਘ ਬਾਜਵਾ ਨੇ ਕਰ ਦਿੱਤੀ। ਸੋ ਹੁਣ ਔਰ ਫਿਰ ਇਸ ਤੋਂ ਇਹਦੇ ਇੰਪੈਕਟ ਕੀ ਹੁੰਦੇ ਨੇ? ਇਹਦੇ ਇੰਪੈਕਟ ਇਹ ਹੁੰਦੇ ਨੇ ਕਿ ਜਦੋਂ ਕੋਈ ਪਬਲਿਕ ਫਿਗਰ ਇਹੋ ਜਿਹੀ ਗੱਲ ਕਰਦੀ ਹੈ ਤੇ ਫਿਰ ਉਸ ਤੋਂ ਮਗਰੋਂ ਜਿਹੜੇ ਐਕਚੁਅਲ ਦੇ ਵਿੱਚ ਦੇਸ਼ ਦੇ ਔਰ ਪੰਜਾਬ ਦੇ ਦੁਸ਼ਮਣ ਨੇ, ਜਿਹੜੇ ਲੋਕ ਅੱਤਵਾਦੀ ਵੱਖਵਾਦੀ ਗਰੁੱਪ, ਪਾਕਿਸਤਾਨ ਵਾਲੇ ISI ਵਾਲੇ, ਬਾਹਰ ਬੈਠੇ ਅਮਰੀਕਾ ਦੇ ਵਿੱਚ ਬੈਠੇ ਹੋਏ ਆ ਗੁਰਪਤਵੰਤ ਸਿੰਘ ਪੰਨੂ ਔਰ SFJ ਵਰਗੇ, ਤੇ ਉਹ ਬਾਜਵਾ ਸਾਹਿਬ ਦੇ ਬਿਆਨਾਂ ਤੋਂ ਮਗਰੋਂ ਉਹ ਵੀਡੀਓ ਜਾਰੀ ਕਰਦੇ ਨੇ ਜਿਹਦੇ ਵਿੱਚ ਉਹ ਕਹਿੰਦੇ ਨੇ ਕਿ ਜੋ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਉਹ ਸਹੀ ਹੈ।
ਰਾਖਸ਼ ਅੰਬੇਦਕਰ ਦੇ।
50 ਬੰਬ ਆਏ ਸੀਗੇ ਤੇ 18 ਚੱਲ ਚੁੱਕੇ, 32 ਹਜੇ ਪਏ ਨੇ। ਤੇ ਮੈਨੂੰ ਤਾਂ ਐ ਲੱਗਿਆ ਕਿ ਦੋਵੇਂ ਇੱਕੋ ਜਿਹੇ, ਕਿਉਂਕਿ ਮੈਨੂੰ ਕੱਲ ਵੀ ਕੁਝ ਖੁਲਾਸੇ ਕੀਤੇ ਸੀਗੇ, ਮੈਨੂੰ ਤਾਂ ਦੋਵੇਂ ਪੁਰਾਣੇ ਲਿਹਾਜੀ ਲੱਗਦੇ ਨੇ।
ਕਿ ਜਿਨ੍ਹਾਂ ਦੀਆਂ ਗੱਲਾਂ ਮਿਲਦੀਆਂ ਨੇ। ਸੋ ਇਸ ਕਰਕੇ ਅੱਜ ਸਿਰਫ ਔਰ ਸਿਰਫ ਮੈਂ ਪੰਜਾਬ ਦੀ ਸਾਰੀ ਪੋਲੀਟੀਕਲ ਲੀਡਰਸ਼ਿਪ ਨੂੰ, ਚਾਹੇ ਉਹ ਕਿਸੇ ਪਾਰਟੀ ਦਾ ਹੈ, ਜਿਹੜਾ ਬੰਦਾ ਇੱਕ ਲੋਕ ਨੁਮਾਇੰਦਾ ਹੈ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਇਹੋ ਜਿਹੀ ਗਲਤ, ਬੇਤੁਕੀ, ਬਿਨਾਂ ਸਿਰ ਪੈਰ ਦੀ ਬਿਆਨਬਾਜ਼ੀ ਤੋਂ, ਸਿਰਫ ਆਪਦੀ ਰਾਜਨੀਤਿਕ ਰੋਟੀਆਂ ਸੇਕਣ ਦੇ ਲਈ ਇਹੋ ਜਿਹੀ ਬਿਆਨਬਾਜ਼ੀ ਔਰ ਪੰਜਾਬ ਦਾ ਮਾਹੌਲ ਖਰਾਬ ਕਰਨਾ ਜਿਹੜਾ, ਉਹਨੂੰ ਬੰਦ ਕਰੋ। ਨਹੀਂ ਇਹੋ ਜਿਹਾ ਕੰਮ ਕਰਨ ਵਾਲੇ ਨੇ ਜਿਹੜੀ 35,000 ਲੋਕਾਂ ਦੀਆਂ ਜਾਨਾਂ ਦੇ ਕੇ ਜਿਹੜੀ ਇੱਕ ਅਮਨ ਸ਼ਾਂਤੀ ਕਮਾਈ ਹੈ, ਉਹ ਲੋਕ ਉਹੋ ਜਿਹੀਆਂ ਕਮਾਈਆਂ ਹੋਈਆਂ ਸ਼ਾਂਤੀਆਂ ਨੂੰ, ਲਾਅ ਐਂਡ ਆਰਡਰ ਨੂੰ ਇਹ ਲੋਕ ਖਰਾਬ ਕਰ ਰਹੇ। ਸੋ ਉਹਨਾਂ ਨੂੰ ਇੱਕ ਤਾਂ ਇਹ ਹੱਥ ਜੋੜ ਕੇ ਵਿਨਮਰ, ਬੜੀ ਨਿਮਰਤਾ ਦੇ ਨਾਲ ਅਪੀਲ ਵੀ ਹੈ, ਬੇਨਤੀ ਵੀ ਹੈ ਤੇ ਵਾਰਨਿੰਗ ਵੀ ਹੈ, ਇਹ ਇਹੋ ਜਿਹੀ ਚੀਜ਼ ਜਿਹੜੀ ਅੱਗੇ ਨੂੰ ਬਰਦਾਸ਼ਤ ਨਹੀਂ ਕੀਤੀ ਜਾਊਗੀ।